ਤੁਹਾਨੂੰ ਤਿੰਨ ਇਦਾਂ ਦੇ ਮੇਨ ਕਾਰਨ ਦੱਸੂਗਾ ਜਿਹਦੇ ਨਾਲ ਬੰਦਾ ਮਰਦਾਨਾ ਕਮਜ਼ੋਰੀ ਵਿੱਚ ਫਸਦਾ ਹੀ ਜਾਂਦਾ ਆ। ਇਹ ਤਿੰਨ ਗਲਤੀਆਂ ਸਾਡੇ ਕੋਲ ਜਿੰਨੇ ਵੀ ਕਸਟਮਰ ਆਉਂਦੇ ਆ, ਆਹ ਤਿੰਨ ਗਲਤੀਆਂ ਕਰਕੇ ਚੌਥੇ ਨੰਬਰ ਤੇ ਉਹ ਸਾਡੇ ਕੋਲ ਦਵਾਈ ਲੈਣ ਆਉਂਦੇ ਆ। ਮੈਂ ਤੁਹਾਨੂੰ ਇਸ ਵੀਡੀਓ 'ਚ ਐਕਸਪਲੇਨ ਕਰੂੰਗਾ ਤੁਸੀਂ ਉਹ ਗਲਤੀਆਂ ਤੋਂ ਕਿੱਦਾਂ ਬਚਣਾ ਹੈ। ਦੇਖੋ, ਤਿੰਨ ਵੱਡੇ ਕਾਰਨ ਹੁੰਦੇ ਆ। ਪਹਿਲੇ ਨੰਬਰ ਤੇ ਜਦੋਂ ਬੰਦਾ ਜਵਾਨ ਹੁੰਦਾ ਆ, ਬੰਦੇ ਦੀ ਕਿਸੇ 16 ਸਾਲ ਉਮਰ ਆ, 18 ਸਾਲ ਉਮਰ ਆ, ਉਹਦੇ ਵਿੱਚ ਟੈਸਟੋਸਟੀਰੋਨ ਲੈਵਲ ਇੰਨਾ ਹਾਈ ਹੁੰਦਾ ਆ, ਗਰਮੀ ਇੰਨੀ ਹੁੰਦੀ ਆ, ਬਚਪਨ ਦੀਆਂ ਗਲਤੀਆਂ ਕਰਦਾ ਆ। 3-4 ਸਾਲ, 4 ਸਾਲ ਜਾਂ 5 ਸਾਲ ਉਹ ਇੰਨੀਆਂ ਜ਼ਿਆਦਾ ਗਲਤੀਆਂ ਕਰਦਾ ਆ ਕਿ ਉਹ ਆਪਣੀਆਂ ਨਸਾਂ ਨੂੰ, ਆਪਣੇ ਸਰੀਰ ਨੂੰ ਬਿਲਕੁਲ ਕਮਜ਼ੋਰ ਕਰ ਲੈਂਦਾ ਆ। ਫਿਰ ਦੂਸਰਾ ਨੰਬਰ ਆਉਂਦਾ ਆ ਜਦੋਂ ਬੰਦਾ ਐਨ ਪ੍ਰੋਬਲਮ 'ਚ ਫਸ ਜਾਂਦਾ ਆ, ਬੰਦਾ ਦੇਖਦਾ ਨੈੱਟ ਤੇ ਫਲਾਨਾ ਯੂਟਿਊਬਰ ਇਹ ਕਹਿ ਰਿਹਾ ਆ ਕਿ ਜ਼ਿਆਦਾ ਬਦਾਮ ਖਾਓ ਤਾਕਤ ਆ ਜੂਗੀ, ਕੋਈ ਕਹਿ ਰਿਹਾ ਹੈ ਜ਼ਿਆਦਾ ਫਿਸ਼ ਖਾ ਲਓ, ਕੋਈ ਡਰਾਈ ਫਰੂਟ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰ ਰਿਹਾ ਹੈ। ਹੱਦ ਤੋਂ ਜ਼ਿਆਦਾ, ਹੱਦ ਤੋਂ ਜ਼ਿਆਦਾ ਗਰਮ ਚੀਜ਼ ਬੰਦੇ ਦੇ ਸੈਕਸ ਨੂੰ ਡਾਊਨ ਕਰਦੀ ਹੈ। ਪਹਿਲੇ ਬੰਦਾ ਪ੍ਰੋਬਲਮ 'ਚ ਫਸਿਆ ਹੁੰਦਾ ਹੈ, ਗਰਮ ਚੀਜ਼ਾਂ ਖਾਂਦਾ ਆ, ਧਾਂਤ ਪੈਣ ਲੱਗ ਜਾਂਦੀ ਹੈ, ਉੱਪਰੋਂ ਖਾਂਦਾ ਥੱਲੇ ਨਾਈਟਫਾਲ ਹੋ ਗਿਆ, ਸਪਨ ਦੋਸ਼ ਹੋ ਗਿਆ, ਲੱਗਦਾ ਹੀ ਨਹੀਂ, ਸਰੀਰ 'ਚ ਗਰਮੀ ਵੀ ਪੈ ਜਾਂਦੀ ਆ, ਲੋੜੀ ਬੰਦੇ ਦੇ ਹੱਥ ਤੱਕ ਰੱਖਦੀ ਆ, ਨਾਲ ਹੀ ਬੰਦੇ ਦਾ ਥੱਲਿਓਂ ਪਾਣੀ ਨਿਕਲ ਜਾਂਦਾ ਹੈ, ਡਿਸਚਾਰਜ ਹੋ ਜਾਂਦਾ ਹੈ ਮਾੜਾ ਜਿਹਾ ਵੀ ਮਾਈਂਡ 'ਚ। ਤੇ ਇੱਕ ਹੋਰ ਇੱਕ ਨਵੀਂ ਮੇਨ ਗੱਲ, ਅੱਜ ਕੱਲ੍ਹ ਸਾਡੇ ਕੋਲ ਬੰਦੇ ਆਊਗੇ, ਫੋਨ ਕਰੂਗੇ, ਭਾਜੀ ਅਸੀਂ ਤਾਂ ਗਲਤ ਕੰਮ ਵੀ ਨਹੀਂ ਕਰਦੇ ਨਾ, ਮਤਲਬ ਐਨ ਮਤਲਬ ਸਾਦੇ ਰਹਿੰਦੇ ਆ, ਸੈਕਸ ਵੀ ਨਹੀਂ ਕਰਦੇ ਨਾ ਹੱਥ ਨਾਲ ਕਰਦੇ ਆ, ਤਾਂ ਵੀ ਕਮਜ਼ੋਰ ਆ। ਉਹ ਸਾਰੀ ਦਿਹਾੜੀ ਆਪਣੇ ਮਾਈਂਡ ਨੂੰ ਗਲਤ ਪਾਸੇ ਸੋਚੀ ਜਾਊਗੇ, ਮਾਈਂਡ ਵਿੱਚ ਹੀ ਸੈਕਸ ਕਰੀ ਜਾਊਗੇ, ਉਹਦੇ ਨਾਲ ਬੰਦੇ ਦਾ ਮਾੜਾ ਮਾੜਾ ਕਰਕੇ ਸਪਰਮ ਲੀਕ ਕਰਦਾ ਆ, ਕਮਜ਼ੋਰੀ ਆਉਂਦੀ ਆ। ਇੱਥੋਂ ਤੱਕ ਬੰਦਿਆਂ ਨੂੰ ਉੱਠਣ ਬੈਠਣ ਦੇ ਵਿੱਚ ਵੀ ਤਕਲੀਫ ਹੁੰਦੀ ਆ, ਜ਼ਿਆਦਾ ਧਾਂਤ ਪੈ ਜਾਵੇ ਲੱਕ ਬੈਂਡ ਨਹੀਂ ਕਰ ਹੁੰਦਾ, ਲੱਕ ਦੁਖਦਾ ਆ, ਪਿੰਨੀਆਂ ਦੁਖਦੀਆਂ ਆ। ਇਹ ਆ ਦੂਜਾ ਵੱਡਾ ਕਾਰਨ ਬੰਦਾ ਖੁਰਾਕ ਦੇ ਨਾਲ। ਤੀਸਰੇ ਨੰਬਰ ਤੇ ਬੰਦਾ ਨੈੱਟ ਦੇ ਉੱਤੇ ਦੇਖ ਲੈਂਦਾ ਆ ਖੁਰਾਕ ਬਾਰੇ, ਖੁਰਾਕ ਖਾ ਲੈਂਦਾ ਆ, ਪਚਣੀ ਚਾਹੀਦੀ ਆ। ਖੁਰਾਕ ਅਵਾਗੋਨ ਖਾ ਲੂੰਗੇ, ਮਿਹਨਤ ਨਹੀਂ ਲਾਉਂਗੇ, ਐਕਸਰਸਾਈਜ਼ ਨਹੀਂ ਲਾਉਂਗੇ, ਤਾਂ ਵੀ ਕੋਈ ਫਾਇਦਾ ਨਹੀਂ ਹੋਣਾ। ਚੌਥੇ ਨੰਬਰ ਤੇ ਜਦੋਂ ਬੰਦਾ ਸਾਰਾ ਕੁਝ ਕਰ ਕਰਾ ਕੇ ਆਂਦਾ, ਤੇ ਬੰਦਾ ਫੋਨ ਕਰਕੇ ਵੈਦ ਤੋਂ ਦਵਾਈ ਲੈਂਦਾ ਤੇ ਬੰਦਾ ਕਹਿੰਦਾ ਭਾਜੀ 5 ਦਿਨ 'ਚ ਠੀਕ ਹੋ ਜਾਊਗਾ। 5 ਸਾਲਾਂ ਦੀ ਗਲਤੀ ਅਗਲਾ ਕਹਿੰਦਾ 5 ਦਿਨ 'ਚ ਠੀਕ ਕਰ ਦੂੰਗੇ। ਬਈ ਵੈਦ ਹਾਂ ਅਸੀਂ, ਰੱਬ ਨਹੀਂ ਹੈਗੇ। ਕਿਉਂਕਿ ਤੁਸੀਂ ਇੰਨੀਆਂ ਕੁ ਗਲਤੀਆਂ ਨਾ ਕਰੋ ਕਿ ਕੱਲ੍ਹ ਨੂੰ ਤੁਹਾਡੀ ਹੀ ਜ਼ਿੰਦਗੀ ਦੇ ਉੱਤੇ ਫਰਕ ਪੈਣਾ ਆ। ਮੇਰਾ ਕੰਮ ਤੁਹਾਨੂੰ ਸਮਝਾਉਣਾ ਆ, ਮੇਰਾ ਜੋ ਐਕਸਪੀਰੀਅੰਸ ਆ ਇੰਨੇ ਸਾਲਾਂ ਦਾ ਮੈਂ ਤੁਹਾਨੂੰ ਸ਼ੇਅਰ ਕੀਤਾ ਆ। ਕੁਛ ਪੁਆਇੰਟ ਰਹਿ ਵੀ ਗਏ ਆ, ਤੁਸੀਂ ਮੇਰੇ ਨਾਲ WhatsApp ਤੇ ਸੰਪਰਕ ਕਰਕੇ ਸਮਝ ਸਕਦੇ ਆ। ਬਾਕੀ ਇਹ ਉਹੀ ਗੱਲਾਂ ਆ, ਕੋਈ ਕਿਸੇ ਤਰੀਕੇ ਨਾਲ ਫਸਿਆ ਆ, ਕੋਈ ਕਿਸੇ ਤਰੀਕੇ ਨਾਲ, ਤੁਸੀਂ ਇੱਦਾਂ ਦੀਆਂ ਗਲਤੀਆਂ ਨਾ ਕਰੋ, ਆਪਣੀ ਜ਼ਿੰਦਗੀ ਨੂੰ ਇੰਨਾ ਕੁ ਜ਼ਿਆਦਾ ਨਾ ਖਰਾਬ ਕਰੋ। ਤੇ ਕੁਝ ਲੋਕ ਕਮੈਂਟ ਕਰੂਗੇ ਕਿ ਅਸੀਂ ਤਾਂ ਬਹੁਤ ਕੁਝ ਗਲਤੀਆਂ ਕੀਤੀਆਂ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਦੇਖੋ, 30, 35 ਸਾਲ, 40 ਸਾਲ ਤੋਂ ਬਾਅਦ ਜਾ ਕੇ ਪਤਾ ਲੱਗਦਾ ਮਾੜਾ ਮੋਟਾ। ਜਵਾਨੀ ਵਿੱਚ ਇੱਕ ਨਸ਼ੇੜੀ ਵੀ ਤੁਰਿਆ ਆ, ਉਹਨੂੰ ਕੁਝ ਵੀ ਨਹੀਂ ਹੁੰਦਾ, ਤੇ ਇੱਕ ਨਾਰਮਲ ਬੰਦਾ ਵੀ ਤੁਰਿਆ ਆ। 40 ਸਾਲ ਤੋਂ ਬਾਅਦ ਜਾ ਕੇ ਪਤਾ ਲੱਗਣਾ ਤੁਸੀਂ ਸਰੀਰ ਦਾ ਕੀ ਸਾਂਭਿਆ ਆਪਣੇ ਸਰੀਰ ਨੂੰ। ਹੁਣ ਨਹੀਂ ਪਤਾ ਲੱਗਣਾ, ਹੁਣ ਤਾਂ ਜਵਾਨੀ ਦਾ ਜ਼ੋਰ ਆ, ਹਰ ਕੋਈ ਤੁਰਿਆ ਆ, ਕੋਈ ਪ੍ਰੋਬਲਮ ਮਹਿਸੂਸ ਨਹੀਂ ਹੋਣੀ।
ਏਜ ਦੇ ਹਿਸਾਬ ਨਾਲ ਜਾ ਕੇ ਪਤਾ ਲੱਗਦਾ ਆ। ਕਈ ਤੁਸੀਂ ਦੇਖੇ ਹੋਣੇ, ਆਪਣੇ ਦੇ ਵਿੱਚ ਹੀ ਆਲੇ ਦੁਆਲੇ ਨਿਗਾਹ ਮਾਰ ਕੇ ਦੇਖੋ, ਕਈ 50 ਸਾਲ ਦਾ, 60 ਸਾਲ ਦਾ ਬੰਦਾ ਵੀ ਜਵਾਨ ਲੱਗੂਗਾ ਤੁਹਾਨੂੰ, ਤਕੜਾ ਲੱਗੂਗਾ। ਕਈ 40 ਸਾਲ ਦੇ ਬੁੱਢੇ ਲੱਗੂਗੇ, ਉਹ ਐਦਾਂ ਲੱਗੂਗੇ ਸਰੀਰ ਤੋਂ ਕਿ ਬਸ ਕਹਾਣੀ ਖਤਮ ਆ। ਕੁਛ ਗੱਲਾਂ ਪਰਮਾਤਮਾ ਦੇ ਹੱਥ ਬਸ ਵੀ ਆ, ਬੰਦੇ ਦੀ ਹਰੇਕ ਦੀ ਕਿਸਮਤ ਵੱਖਰੀ ਵੱਖਰੀ ਆ, ਪਰ ਬਹੁਤ ਕੁਝ ਰੱਬ ਨੇ ਤੁਹਾਡੇ ਆਪਣੇ ਹੱਥ ਬਸ ਵੀ ਦਿੱਤਾ ਆ, ਉਹਨੂੰ ਤਰੀਕੇ ਨਾਲ ਸਾਂਭ ਕੇ ਰੱਖੋ। ਵੀਡੀਓ ਲੰਬੀ ਜ਼ਰੂਰ ਹੋਊਗੀ, ਪਰ ਜਿਸ ਬੰਦੇ ਨੇ ਇਹ ਵੀਡੀਓ ਸਾਰੀ ਦੇਖ ਲਈ, ਉਹਨੂੰ ਕਾਫੀ ਹੱਦ ਤੱਕ ਆਪਣੇ ਮਾਈਂਡ ਦੇ ਨਾਲ ਸਮਝ ਜ਼ਰੂਰ ਆਊਗਾ ਕਿ ਮੈਂ ਕੀ ਕਹਿਣਾ ਚਾਹੁੰਦਾ ਆ। ਮੇਰੇ ਕੋਲ ਕੋਈ ਗਲਤੀ ਹੋਈ ਹੋਵੇ ਤਾਂ ਮੈਂ ਮਾਫੀ ਆ। ਬਾਕੀ ਤੁਹਾਡੀ ਸੇਵਾ ਵਿੱਚ ਹਰ ਟਾਈਮ।